ਅਸੀਂ ਜਿਹੜਾ ਇਹਦਾ ਪ੍ਰੋਗਰਾਮ ਦਾ ਪਹਿਲਾ ਭਾਗ ਆ, ਬੱਚੀ ਅਨੂਪ ਕੌਰ ਤੋਂ ਅਸੀਂ ਕੁਝ ਇਹਨਾਂ ਦੇ ਅਨੁਭਵ ਬਾਰੇ, ਇਸ ਸਫ਼ਰ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਇਹਨਾਂ ਨੇ ਸੰਖੇਪ ਪਰੰਤੂ ਬੜੇ ਭਾਵਪੂਰਨ ਸ਼ਬਦਾਂ ਵਿੱਚ ਆਪਣਾ ਨਿੱਜੀ ਅਨੁਭਵ ਆ, ਉਹ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਸੀ। ਅਸੀਂ ਇਸ ਦੂਜੇ ਛੋਟਾ ਜਿਹਾ ਇਸ ਜਿਹੜਾ ਦੂਜਾ ਭਾਗ ਆ ਇਸ ਇੰਟਰਵਿਊ ਦਾ, ਇਹਦੇ ਵਿੱਚ ਕਿਉਂਕਿ ਇਹ ਬੱਚੀ ਕਵਿਤਾ ਵੀ ਬਹੁਤ ਸੋਹਣੀ ਪੜ੍ਹਦੀ ਆ, ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਜਿਹੜੀ ਕਵਿਤਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਜਿਹੜਾ ਹੁਣੇ ਸਿੱਖ ਸੰਗਤਾਂ ਮਨਾ ਕੇ ਹਟੀਆਂ, ਸ਼ਹੀਦੀ ਜੋੜ ਮੇਲਾ, ਤੇ ਇਹਨਾਂ ਨੇ ਕਵਿਤਾ ਜਿਹੜੀ ਆ, ਇਹਨਾਂ ਦੀ ਰੀਝ ਸੀ ਗੁਰਦੁਆਰਾ ਸਾਹਿਬ ਪੜ੍ਹਨ ਦੀ, ਤੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਤੇ ਸਾਡੇ ਦਰਸ਼ਕਾਂ ਲਈ ਵੀ ਜਿਹੜੀ ਆ ਉਹ ਕਵਿਤਾ ਪੜ੍ਹੋ, ਤਾਂ ਕਿ ਤੁਹਾਡੀ ਜਿਹੜੀ ਆ ਜਿੱਥੇ ਕਿਤੇ ਵੀ ਕੋਈ ਪ੍ਰੋਗਰਾਮ ਦੇਖੇ ਤਾਂ ਇਹ ਕਵਿਤਾ ਜਿਹੜਾ ਉੱਥੇ ਬੈਠਾ ਇਹ ਸੁਣ ਸਕੇ। ਤੋ ਅਨੂਪ ਕੌਰ, ਤੁਸੀਂ ਜਿਸ ਤਰ੍ਹਾਂ ਦੱਸਿਆ ਸੀਗਾ ਕਿ ਤੁਸੀਂ ਕਵਿਤਾ ਵੀ ਪੜ੍ਹਦੇ ਹੋ, ਹਾਂਜੀ। ਤੁਸੀਂ ਦਰਸ਼ਕਾਂ ਲਈ ਜਿਹੜੀ ਕਵਿਤਾ ਜਿਹੜੀ ਆ, ਕਿਉਂਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਜਿਹੜਾ ਹਫ਼ਤਾ ਜਿਹੜਾ, ਹਾਂਜੀ। ਤੁਸੀਂ ਇਹਦੇ ਸੰਬੰਧ ਵਿੱਚ ਜੋ ਕਵਿਤਾ ਤੁਸੀਂ ਮਨ ਬਣਾਇਆ ਤੇ ਉਹ ਤੁਸੀਂ ਸੁਣਾ ਦਿਓ ਦਰਸ਼ਕਾਂ ਲਈ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਕਲਗੀਆਂ ਵਾਲੇ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਕਵਿਤਾ ਦਾ ਸਿਰਲੇਖ ਹੈ ਪੋਹ ਦਾ ਮਹੀਨਾ। ਪੋਹ ਦਾ ਮਹੀਨਾ, ਕਹਿਰ ਦੀ ਸਰਦੀ, ਕਾਲੀਆਂ ਬੋਲੀਆਂ ਰਾਤਾਂ, ਅੱਧੀ ਰਾਤੀਂ ਅਨੰਦਪੁਰ ਛੱਡ ਕੇ ਤੁਰ ਪਏ ਲੰਮੀਆਂ ਵਾਟਾਂ। ਅਨੰਦਪੁਰ ਤੋਂ ਜਦੋਂ ਗੁਰੂ ਜੀ ਤੁਰ ਪਏ ਸਰਸਾ ਵੱਲੇ, ਸਰਸਾ ਨਦੀ ਵੀ ਠਾਠਾਂ ਮਾਰੇ, ਹਨੇਰੀ ਕਹਿਰ ਦੀ ਚੱਲੇ। ਮਾਤਾ ਗੁਜਰੀ ਤੇ ਲਾਲ ਗੁਰਾਂ ਦੇ ਵਿਛੜੇ ਸਰਸਾ ਤੇ ਆ ਕੇ, ਬੇਈਮਾਨ ਗੰਗੂ ਮਿਲ ਪਿਆ, ਲੈ ਗਿਆ ਘਰੇ ਬੁਲਾ ਕੇ। ਗੰਗੂ ਪਾਪੀ ਕਹਿਰ ਕਮਾਇਆ, ਗੁਰਾਂ ਦੇ ਲਾਲ ਫੜਾਏ, ਹੱਥਾਂ ਨੂੰ ਲਾ ਹੱਥਕੜੀਆਂ, ਲੈ ਸਿਪਾਹੀ ਆਏ। ਢਿੱਡੋਂ ਭੁੱਖੇ, ਪੈਰੋਂ ਨੰਗੇ, ਬੰਦ ਬੁਰਜ ਚ ਕਰਤੇ, ਮਾਤਾ ਗੁਜਰੀ ਦੇ ਕੇ ਦਿਲਾਸੇ, ਬੁਲੰਦ ਹੌਸਲੇ ਕਰਤੇ। 3 ਦਿਨ ਦੀ ਲੱਗੀ ਕਚਹਿਰੀ, ਸੂਬੇ ਲਾਲ ਬੁਲਾਏ, ਬੜੇ ਡਰਾਵੇ ਦਿੱਤੇ ਸੂਬੇ, ਪਰ ਨਾ ਲਾਲ ਘਬਰਾਏ। ਕਾਜੀ ਫਤਵਾ ਲਾ ਕੇ ਕਹਿੰਦਾ, ਇਹਨਾਂ ਨੂੰ ਇੰਜ ਸਜ਼ਾ ਸੁਣਾਈਏ, ਨੀਹਾਂ ਵਿੱਚ ਚਿਣ ਦਈਏ ਇਹਨਾਂ ਨੂੰ, ਜਾਨੋਂ ਮਾਰ ਮੁਕਾਈਏ, ਜਾਨੋਂ ਮਾਰ ਮੁਕਾਈਏ।
ਓਧਰ ਧਰਮੀ ਸਿੱਖ ਮੋਤੀ ਮਹਿਰਾ ਲਾਲਾਂ ਤਾਈਂ ਦੁੱਧ ਪਿਆਵੇ। ਧਰਮੀ ਬੰਦਾ ਧਰਮ ਕਮਾਵੇ, ਪਾਪੀ ਪਾਪ ਕਮਾਵੇ। ਆਖਿਰ 13 ਪੋਹ ਦਾ ਦਿਨ ਸੀ ਚੜ੍ਹਿਆ, ਘੜੀ ਕਲਹਿਣੀ ਆਈ। ਨੀਹਾਂ ਵਿੱਚ ਚਿਣਤੇ ਲਾਲ ਗੁਰਾਂ ਦੇ, ਮਚ ਗਈ ਹਾਲ ਦੁਹਾਈ, ਮਚ ਗਈ ਹਾਲ ਦੁਹਾਈ। ਨੀਹਾਂ ਵਿੱਚ ਲਾਲ ਗੁਰਾਂ ਨੇ ਜਦੋਂ ਜਲਾਦਾਂ ਖਿਲਾਰੇ, ਅੰਬਰ ਰੋਇਆ, ਧਰਤੀ ਰੋਈ, ਰੋਏ ਲੋਕੀ ਸਾਰੇ, ਰੋਏ ਲੋਕੀ ਸਾਰੇ। 13 ਪੋਹ ਨੂੰ ਲਾਲ ਗੁਰਾਂ ਦੇ ਜਦੋਂ ਸ਼ਹੀਦ ਸੀ ਹੋ ਗਏ, ਠੰਡੇ ਬੁਰਜ ਚ ਮਾਤਾ ਜੀ ਸੁਣ ਕੇ ਅਕਾਲ ਵਸ ਸੀ ਹੋ ਗਏ, ਅਕਾਲ ਵਸ ਸੀ ਹੋ ਗਏ। ਓਧਰ ਟੋਡਰਮੱਲ ਸਿੱਖ ਗੁਰੂ ਦਾ, ਉਸਨੇ ਸੁਣੀ ਜਦੋਂ ਕਹਾਣੀ, ਹੌਕੇ ਭਰ ਭਰ ਰੋਵਣ ਲੱਗਾ, ਅੱਖੀਆਂ ਵਿੱਚ ਵਹਿੰਦਾ ਪਾਣੀ, ਅੱਖੀਆਂ ਵਿੱਚ ਵਹਿੰਦਾ ਪਾਣੀ। ਟੋਡਰਮੱਲ ਕਹਿੰਦਾ ਸੂਬੇ ਨੂੰ, ਇਹ ਰਾਜ ਸਦਾ ਨਹੀਂ ਰਹਿਣਾ, ਕੀਤਾ ਪਾਪ ਬਹੁਤ ਵੱਡਾ ਤੂੰ, ਤੈਨੂੰ ਲੇਖਾ ਦੇਣਾ ਪੈਣਾ, ਤੈਨੂੰ ਲੇਖਾ ਦੇਣਾ ਪੈਣਾ। ਟੋਡਰਮੱਲ ਸੂਬੇ ਕੋਲੋਂ ਲਾਸ਼ਾਂ ਲੈਣ ਜਦੋਂ ਸੀ ਲੱਗਾ, ਮੋਹਰਾਂ ਦੇਣੀਆਂ ਪੈਣੀਆਂ ਤੈਨੂੰ, ਸੂਬਾ ਕਹਿਣ ਸੀ ਲੱਗਾ। ਕਰਤਾ ਸੰਸਕਾਰ ਟੋਡਰਮੱਲ ਨੇ ਇੱਕ ਲੰਮਾ ਹੌਕਾ ਭਰ ਕੇ, ਦੁਨੀਆ ਪੂਜੇ ਉਹਨਾਂ ਨੂੰ ਜੋ ਨੇਕੀਆਂ ਕਰ ਗਏ, ਜੋ ਨੇਕੀਆਂ ਕਰ ਗਏ। ਓਧਰ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਗਏ ਗੁਰੂ ਪਿਆਰੇ। ਰਾਏ ਕੱਲਾ ਮਿਲਿਆ ਗੁਰਾਂ ਨੂੰ, ਹੱਥ ਬੰਨ੍ਹ ਅਰਜ਼ ਗੁਜ਼ਾਰੇ। ਦਿਓ ਹੁਕਮ ਗੁਰੂ ਜੀ ਮੈਨੂੰ, ਕੋਈ ਮੈਂ ਵੀ ਸੇਵ ਕਮਾਵਾਂ, ਹੱਥੀਂ ਸੇਵਾ ਕਰਕੇ ਤੁਹਾਡੀ ਜੀਵਨ ਸਫਲ ਬਣਾਵਾਂ, ਜੀਵਨ ਸਫਲ ਬਣਾਵਾਂ। ਰਾਏ ਕੱਲੇ ਨੂੰ ਆਖਣ ਲੱਗੇ, ਕੋਈ ਐਸਾ ਮਨੁੱਖ ਲਿਆ ਦੇ, ਲੈ ਕੇ ਆਵੇ ਖ਼ਬਰ ਲਾਲਾਂ ਦੀ, ਆ ਕੇ ਮੈਨੂੰ ਸੁਣਾ ਦੇ, ਆ ਕੇ ਮੈਨੂੰ ਸੁਣਾ ਦੇ। ਰਾਏ ਕੱਲਾ ਨੂਰੇ ਮਾਹੀ ਨੂੰ ਲੈ ਗੁਰਾਂ ਕੋਲੇ ਆਇਆ, ਖ਼ਬਰ ਲਾਲਾਂ ਦੀ ਲਿਆ ਦੇ ਨੂਰਿਆ, ਉਹਨਾਂ ਨੂੰ ਗੰਗੂ ਨੇ ਫੜਵਾਇਆ, ਉਹਨਾਂ ਨੂੰ ਗੰਗੂ ਨੇ ਫੜਵਾਇਆ। ਨੂਰਾ ਤੁਰਿਆ ਵੱਲ ਸਰਹੰਦ ਦੇ, ਪੁੱਜਾ ਪੰਧ ਮੁਕਾ ਕੇ, ਆਪਣੀ ਭੈਣ ਦੇ ਘਰੇ ਪਹੁੰਚਿਆ, ਪੁੱਛਿਆ ਭੈਣ ਨੂੰ ਕੋਲ ਬੁਲਾ ਕੇ, ਵੇ ਨੂਰਿਆ, ਕੀ ਦੱਸਾਂ ਤੈਨੂੰ, ਕੀ ਕੀ ਇੱਥੇ ਹੋਇਆ, ਬਹੁਤਾ ਕਹਿਰ ਕੀਤਾ ਈ ਸੂਬੇ ਨੇ, ਬੱਚਾ ਬੱਚਾ ਸਰਹੰਦ ਦਾ ਰੋਇਆ, ਓ ਬੱਚਾ ਬੱਚਾ ਸਰਹੰਦ ਦਾ ਰੋਇਆ।
ਨੂਰੇ ਮਾਹੀ ਨੇ ਆਪਣੀ ਭੈਣ ਦੇ ਕੋਲੋਂ ਸੁਣੀ ਜਦੋਂ ਕਹਾਣੀ, ਹੌਕੇ ਭਰ ਭਰ ਨੂਰਾ ਰੋਵੇ, ਅੱਖੀਆਂ ਵਿੱਚ ਵਹਿੰਦਾ ਪਾਣੀ, ਅੱਖੀਆਂ ਵਿੱਚ ਵਹਿੰਦਾ ਪਾਣੀ। ਨੂਰਾ ਤੁਰਿਆ ਆਪਣੇ ਭੈਣ ਦੇ ਘਰ ਤੋਂ, ਢਿੱਡੋਂ ਭੁੱਖਣ ਭਾਣਾ। ਕਿਵੇਂ ਦੱਸਾਂਗਾ ਹਾਲ ਗੁਰਾਂ ਨੂੰ, ਮੈਥੋਂ ਦੱਸਿਆ ਨਹੀਂ ਜਾਣਾ, ਮੈਥੋਂ ਦੱਸਿਆ ਨਹੀਂ ਜਾਣਾ। ਜੰਗਲ ਦੇ ਵਿੱਚ ਨੂਰਾ ਪਹੁੰਚਿਆ, ਬੈਠ ਗਿਆ ਗੁਰਾਂ ਕੋਲ ਜਾ ਕੇ। ਬੰਦ ਕਰ ਲਈਆਂ ਨੂਰੇ ਅੱਖਾਂ, ਬਹਿ ਗਿਆ ਨੀਵੀਂ ਪਾ ਕੇ, ਬਹਿ ਗਿਆ ਨੀਵੀਂ ਪਾ ਕੇ। ਉਹ ਦੱਸੀਂ ਨੂਰਿਆ ਹਾਲ ਲਾਲਾਂ ਦਾ, ਕੁਝ ਨਾ ਰੱਖੀਂ ਛੁਪਾ ਕੇ। ਉਹ ਕੀ ਕੀ ਬੀਤੀ ਨਾਲ ਉਹਨਾਂ ਦੇ, ਕੀ ਕੀ ਫਰਜ਼ ਨਿਭਾ ਗਏ, ਕੀ ਕੀ ਫਰਜ਼ ਨਿਭਾ ਗਏ। ਨੂਰਾ ਦੱਸੇ ਹਾਲ ਲਾਲਾਂ ਦਾ, ਭੁੱਬਾਂ ਮਾਰ ਕੇ ਰੋਇਆ, ਨੀਹਾਂ ਵਿੱਚ ਚਿਣ ਤੇ ਲਾਲ ਗੁਰੂ ਜੀ, ਕਹਿਰ ਬਹੁਤ ਸੀ ਹੋਇਆ, ਕਹਿਰ ਬਹੁਤ ਸੀ ਹੋਇਆ। ਸਾਰਾ ਹਾਲ ਸੁਣ ਕੇ ਗੁਰਾਂ ਨੇ ਮੁਖੋਂ ਇਹ ਫਰਮਾਇਆ, ਸੁਲੱਖਣ ਸਿਆਂ ਇਹ ਰਾਜ ਕਦੇ ਨਹੀਂ ਰਹਿਣਾ, ਹੁਣ ਹੈ ਅੰਤ ਪਾਪ ਦਾ ਆਇਆ, ਹੁਣ ਹੈ ਅੰਤ ਪਾਪ ਦਾ ਆਇਆ। ਕਵਿਤਾ ਦੇ ਬੋਲਣ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੀ ਸਮਝ ਕੇ ਮੁਆਫ ਕਰਨਾ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ। ਆਓ ਗੁਰੂ ਕਲਗੀਧਰ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਹੁਤ ਬਹੁਤ ਧੰਨਵਾਦ ਬੇਟਾ ਤੇਰਾ, ਤੂੰ ਜਿੱਥੇ ਆਪਣੇ ਜੀਵਨ ਬਾਰੇ, ਅਨੁਭਵ ਬਾਰੇ, ਚੁਣੌਤੀਆਂ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝ ਪਾਈ ਆ, ਉੱਥੇ ਦੂਜੇ ਹਿੱਸੇ ਵਿੱਚ ਸਾਹਿਬਜ਼ਾਦਿਆਂ ਸੰਬੰਧੀ ਜਿਹੜੀ ਆ ਉਹ ਬੜੇ ਭਾਵਪੂਰਨ ਸ਼ਬਦਾਂ 'ਚ ਕਵਿਤਾ ਵੀ ਸੁਣਾਈ ਆ। ਅਸੀਂ ਤੇਰਾ ਫਿਰ ਬਹੁਤ ਧੰਨਵਾਦ ਕਰਦੇ ਹਾਂ ਕਿ ਤੂੰ ਆਪਣੇ ਰੁਝੇਵੇਂ ਸਮਾਂ ਕੱਢਿਆ, ਔਰ ਆਸ ਕਰਦੇ ਹਾਂ ਕਿ ਸਾਡੇ ਦਰਸ਼ਕ ਆ ਉਹ ਜ਼ਰੂਰ, ਖਾਸ ਤੌਰ 'ਤੇ ਜਦੋਂ ਨੌਜਵਾਨ ਬੱਚੇ ਸਾਨੂੰ ਆਪਣੇ ਸਫ਼ਰ ਬਾਰੇ ਦੱਸਦੇ ਆ, ਆਪਣੀਆਂ ਸਮੱਸਿਆਵਾਂ ਸਾਡੇ ਨਾਲ ਸਾਂਝੇ ਕਰਦੇ ਆ, ਉਹਨਾਂ ਸਮੱਸਿਆ ਨੂੰ ਉਹਨਾਂ ਨੇ ਕਿਵੇਂ ਨਜਿੱਠਿਆ, ਕਿਵੇਂ ਚੜ੍ਹਦੀ ਕਲਾ ਵਿੱਚ ਰਹੇ, ਉਹਨਾਂ ਨੇ ਗੁਰਬਾਣੀ ਵਿੱਚ ਕਿਸ ਤਰ੍ਹਾਂ ਪ੍ਰੇਰਨਾ ਲਈ, ਸ਼ਕਤੀ ਮਿਲੀ, ਇਹਦੇ ਨਾਲ ਸਾਨੂੰ ਵੀ ਜਿਹੜੇ ਵਡੇਰੀ ਉਮਰ ਦੇ ਆ ਉਹਨਾਂ ਸਾਨੂੰ ਵੇਖ ਕੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ, ਸਾਨੂੰ ਵੀ ਉਤਸ਼ਾਹ ਮਿਲਦਾ। ਤੋ ਮੈਂ ਆਸ ਕਰਦਾ ਕਿ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਇਸ ਬੱਚੀ ਦੇ ਇਸ ਜੀਵਨ ਤੋਂ, ਉਹਨਾਂ ਦੀ ਜੋ ਇਸ ਜੀਵਨ ਦਾ ਸਫ਼ਰ ਆ, ਜੋ ਉਹਨਾਂ ਨੇ ਜਿਹੜੇ ਕੁਝ ਅੰਸ਼ ਸਾਡੇ ਨਾਲ ਸਾਂਝੇ ਕੀਤੇ ਆ, ਜਿਹੜੀਆਂ ਚੁਣੌਤੀਆਂ, ਸਮੱਸਿਆਵਾਂ, ਉਹਨਾਂ ਦਾ ਕਿਵੇਂ ਨਜਿੱਠੇ, ਕਿਵੇਂ ਨਜਿੱਠ ਰਹੇ ਆ, ਤਾਂ ਸਾਨੂੰ ਵੀ ਬਹੁਤ ਸਾਰੇ ਸਾਨੂੰ ਵੀ ਪ੍ਰੇਰਨਾ ਮਿਲੂਗੀ, ਉਤਸ਼ਾਹ ਮਿਲੂਗਾ। ਅਸੀਂ ਇਹਨਾਂ ਸ਼ਬਦਾਂ ਨਾਲ ਹੀ ਇਹ ਜਿਹੜਾ ਪ੍ਰੋਗਰਾਮ ਆ ਇੱਥੇ ਸਮਾਪਤ ਕਰ ਰਹੇ ਹਾਂ।
ਆਉਣ ਵਾਲੇ ਅਗਲੇ ਹਫ਼ਤੇ ਅਸੀਂ ਹੋਰ ਕਿਸੇ ਸ਼ਖਸੀਅਤ ਨਾਲ ਉਹਦੇ ਨਿੱਜੀ ਜੀਵਨ ਬਾਰੇ ਉਹਨਾਂ ਦੇ ਜ਼ੁਬਾਨੀ ਅਸੀਂ ਜੋ ਉਹਨਾਂ ਨੇ ਅਨੁਭਵ ਕੀਤਾ, ਮਹਿਸੂਸ ਕੀਤਾ, ਉਹਨਾਂ ਦਾ ਜੋ ਇਹ ਵਿਚਾਰ ਆ, ਉਹਨਾਂ ਦੀ ਜੋ ਸੋਚ ਆ, ਉਹਨੂੰ ਸਾਂਝੀਆਂ ਕਰਾਂਗੇ ਤਾਂ ਕਿ ਸਾਡੇ ਦਰਸ਼ਕ ਜਿਹੜੇ ਆ ਉਹ ਇਸ ਗੱਲ ਨੂੰ ਮਹਿਸੂਸ ਕਰਨ। ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅਸੀਂ ਜਿੰਨੇ ਵੀ ਸੱਜਣਾਂ ਨਾਲ ਅਸੀਂ ਇੰਟਰਵਿਊ ਕੀਤੀ ਆ, ਗੱਲਬਾਤ ਕੀਤੀ ਆ, ਇਹ ਗੱਲ ਜਿਹੜੀ ਆ ਉਹ ਸਾਨੂੰ ਸਾਰਿਆਂ ਕੋਲੋਂ ਸੁਣਨ ਨੂੰ ਮਿਲੀ ਆ ਕਿ ਜੋ ਕੁਝ ਉਹਨਾਂ ਨੇ ਪ੍ਰਾਪਤ ਕੀਤਾ, ਉਹ ਜਦੋਂ ਬਾਣੀ ਨੂੰ ਉਹਨਾਂ ਨੇ ਸਹਿਜ ਨਾਲ, ਵਿਚਾਰ ਨਾਲ ਪੜ੍ਹਨਾ ਸ਼ੁਰੂ, ਵਿਚਾਰਨਾ ਸ਼ੁਰੂ ਕੀਤਾ, ਤਾਂ ਉਹਨਾਂ ਦੇ ਜੀਵਨ ਵਿੱਚ ਜਿਹੜੀ ਆ ਉਹ ਤਬਦੀਲੀ ਹੋਣੀ ਸ਼ੁਰੂ ਹੋ ਗਈ। ਜਿਹੜੀਆਂ ਜੋ ਵਾਤਾਵਰਨ ਆ, ਚੌਗਿਰਦ ਆ, ਉਹ ਤਾਂ ਨਹੀਂ ਬਦਲਦਾ। ਜੋ ਬਦਲਦਾ ਉਹ ਸਾਡਾ ਐਟੀਟਿਊਡ ਬਦਲਦਾ, ਸਾਡਾ ਦ੍ਰਿਸ਼ਟੀਕੋਣ ਬਦਲਦਾ, ਅਸੀਂ ਬਦਲਦੇ ਹਾਂ। ਇਹੀ ਗੁਰਬਾਣੀ ਸਾਨੂੰ ਜਿਹੜੀ ਆ ਸਭ ਤੋਂ ਵੱਡਾ ਬਲ ਦਿੰਦੀ ਹੈ, ਸ਼ਕਤੀ ਦਿੰਦੀ ਆ ਕਿ ਸਾਨੂੰ ਉਹ ਦ੍ਰਿਸ਼ਟੀਕੋਣ ਬਖਸ਼ਦੀ ਆ ਜਿਹਦੇ ਲਈ ਅਸੀਂ ਵੱਡੀਆਂ ਚੁਣੌਤੀਆਂ ਨੂੰ ਵੀ ਬੜੇ ਸਹਿਜ ਵਿੱਚ ਲੈਂਦੇ ਹੋਏ ਅਸੀਂ ਇਹ ਜ਼ਿੰਦਗੀ ਦਾ ਸਫ਼ਰ ਜਿਹੜਾ ਉਹ ਤੈਅ ਕਰ ਜਾਂਦੇ ਹਾਂ ਔਰ ਗੁਰੂ ਬਖਸ਼ਿਸ਼ ਦੀ ਹਮੇਸ਼ਾ ਜਿਹੜੀ ਆ ਉਹ ਕਾਮਨਾ ਕਰਦੇ ਰਹਿੰਦੇ ਹਾਂ। ਇਹਨਾਂ ਸ਼ਬਦਾਂ ਨਾਲ ਅਸੀਂ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।